ਦੋਸਤੋ, ਪਿੰਡ ਸੇਮਾ ਕਲਾਂ, ਜ਼ਿਲਾ ਬਠਿੰਡਾ ਦੀ ਸਰਕਾਰੀ ਸੁਸਾਇਟੀ ਦੇ ਵਿੱਚ ਮਿਤੀ 24 ਜੁਲਾਈ 2024 ਨੂੰ ਆ 2010 ਨਿਊ ਹਾਲੈਂਡ 3630 ਟਰੈਕਟਰ ਦੀ ਬੋਲੀ ਹੈ। 2010 ਮਾਡਲ ਆ, ਟਾਇਰ ਬੜੇ ਵਧੀਆ ਪਏ ਨੇ, ਮੂਹਰਲੇ ਵੀ ਦੇਖ ਸਕਦੇ ਹੋ ਤੇ ਪਿਛਲੇ ਟਾਇਰ ਵੀ, ਇੰਜਨ ਬੜਾ ਵਧੀਆ ਪਿਆ, ਚੱਲਦੀ ਹਾਲਤ ਦੇ ਵਿੱਚ ਇਹ ਟਰੈਕਟਰ ਹੈ। ਇਸ ਟਰੈਕਟਰ ਦੀ ਨਿਲਾਮੀ ਆ, ਬੋਲੀ ਆ ਅੱਜ। ਬੜੀ ਵਧੀਆ ਕੰਡੀਸ਼ਨ ਦੇ ਵਿੱਚ ਪਿਆ। ਜਿਹੜੇ ਭਰਾ ਇੰਟਰਸਟਡ ਨੇ, ਦਿਲਚਸਪੀ ਰੱਖਦੇ ਆ, ਉਹ ਭਰਾ ਇਹ ਟਰੈਕਟਰ ਖਰੀਦ ਸਕਦੇ ਆ, ਬੋਲੀ ਦੇ ਸਕਦੇ ਆ। ਆਹ ਦੇਖ ਸਕਦੇ ਹੋ ਮੀਟਰ ਵਗੈਰਾ, ਆਹ ਸ਼ੀਟ ਵਗੈਰਾ, ਸਪੀਕਰ ਵਗੈਰਾ, ਛਤਰੀ ਵਗੈਰਾ ਸਭ ਕੁਝ ਓਕੇ ਹੈ। ਵਧੀਆ ਚੱਲਦੀ ਹਾਲਤ ਦੇ ਵਿੱਚ ਇਹ ਟਰੈਕਟਰ ਹੈ। ਜਿਹੜੇ ਭਰਾਵਾਂ ਨੇ ਲੈਣਾ ਤਾਂ ਅੱਜ ਤੁਸੀਂ ਬੋਲੀ ਦੇ ਵਿੱਚ ਹਿੱਸਾ ਲੈ ਸਕਦੇ ਹੋ। ਅਤੇ ਟਾਇਰ ਵਗੈਰਾ ਵਧੀਆ ਨੇ। ਤੇ ਆਹ ਟਰੈਕਟਰ ਜਿਹੜਾ ਇਹ 7 ਮਾਡਲ ਹੈ, 2007 ਮਾਡਲ ਨਿਊ ਹਾਲੈਂਡ ਪਲੱਸ। ਇਹ ਟਰੈਕਟਰ ਦੀ ਵੀ ਬੋਲੀ ਹੈ, ਇਹਦੀ ਵੀ ਤੁਸੀਂ ਬੋਲੀ ਦੇ ਸਕਦੇ ਹੋ ਪਿੰਡ ਸੇਮਾ ਦੀ ਸੁਸਾਇਟੀ ਦੇ ਵਿੱਚ ਆ ਕੇ। ਅਤੇ ਇੱਕ ਇਹ ਰੂਟਾਵੇਟਰ ਹੈ, ਇਹਦੀ ਵੀ ਬੋਲੀ ਆ। ਅਤੇ ਇੱਕ ਲੇਜ਼ਰ ਕਰਾਹ ਵਾ। ਦੋਸਤੋ, ਇੱਕ ਲੇਜ਼ਰ ਕਰਾਹ ਨੇ ਆ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਦੋਨੇ ਪਿੰਡ ਸੇਮਾ, ਜ਼ਿਲਾ ਬਠਿੰਡਾ। ਅੱਜ ਇਹਨਾਂ ਦੀ ਬੋਲੀ ਹੈ। ਸਰਕਾਰੀ ਸੁਸਾਇਟੀ ਹੈ ਜਿਹੜੀ ਪਿੰਡ ਸੇਮਾ ਕਲਾਂ, ਜ਼ਿਲਾ ਬਠਿੰਡਾ, 24/7/2024 ਨੂੰ। ਇਹ ਦੋ ਲੇਜ਼ਰ ਕਰਾਹ ਨੇ, ਇਹਨਾਂ ਦੀ ਵੀ ਬੋਲੀ ਹੈ। ਜਿਹੜੇ ਚਾਹਵਾਨ ਵੀਰ ਆ, ਉਹ ਬੋਲੀ ਦੇ ਵਿੱਚ ਹਿੱਸਾ ਲੈ ਸਕਦੇ ਨੇ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੂੰ ਇਹ ਸੰਦ ਚਾਹੀਦੇ ਨੇ, ਉਹਨਾਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਏ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਸ਼ੇਅਰ ਕਰ ਦਿਓ।